ਵੀ ਮੇਰੇ ਗ੍ਰੈਂਡਫਾਦਰ ਇੰਨੇ ਚੰਗੇ ਸੀਗੇ, ਬਹੁਤ ਉਹਨਾਂ ਨੇ ਡੈਡੀਕੇਸ਼ਨ ਕੀਤੀ ਸਾਡੀ ਸਿੱਖ ਕੌਮ ਲਈ।
ਫਿਲਮ ਦੇਖ ਕੇ ਤੁਹਾਨੂੰ ਯਾਦ ਆਈ ਉਹਨਾਂ ਦੀ, ਹੈ ਨਾ?
ਮੈਨੂੰ ਬਹੁਤ ਮਾਣ ਹੈ ਉਹਨਾਂ ਤੇ, ਬਹੁਤ ਜ਼ਿਆਦਾ।
ਮੇਰੇ ਬਜ਼ੁਰਗਾਂ ਨੇ ਤਾਂ ਉੱਥੇ ਸਟਰਗਲ ਕੀਤੀ, ਅਸੀਂ ਉੱਥੇ ਜਾ ਕੇ ਫਿਰ ਜਾ ਕੇ ਗੁਲਾਮੀਆਂ ਕਰ ਰਹੇ ਹਾਂ।
ਦੁਬਾਰਾ ਫਿਰ ਗੁਲਾਮੀ ਕਰਨੀ।
ਫਿਲਮ ਦੇ ਵਿੱਚ ਇਦਾਂ ਦਾ ਕਿੱਦਾਂ ਦਾ ਕਿਹੜਾ ਸੀਨ ਲੱਗਿਆ ਜਿਹੜਾ ਤੁਹਾਡੀਆਂ ਅੱਖਾਂ ਨਮ ਹੋ ਗਈਆਂ?
ਜਦੋਂ ਗੋਲੀਆਂ ਚੱਲੀਆਂ ਉਹਨਾਂ ਤੇ, ਜਦ ਵਿਦੋਸ਼ੀਆਂ ਤੇ ਕਲਕੱਤੇ ਜਦੋਂ ਗੋਲੀਆਂ ਚੱਲੀਆਂ, ਜਦ ਟ੍ਰੇਲਰ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਵੇਖਿਆ ਸੀਗਾ ਨਾ, ਉਦੋਂ ਹੀ ਪਤਾ ਲੱਗ ਗਿਆ ਸੀ ਵੀ ਬਹੁਤ ਵਧੀਆ ਰੋਲ ਹੋਊਗਾ ਉਹਨਾਂ ਦਾ। ਤਰਸੇਮ ਜੱਸੜ ਜੀ, ਬਹੁਤ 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 ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਫੈਮਿਲੀਜ਼ ਨੂੰ ਦਿਖਾ ਲਿਆ। ਇਸ ਮਿੱਟੀ ਨੂੰ ਆਜ਼ਾਦ ਕਰਨ ਲਈ ਕਿੰਨੀਆਂ ਕੁਰਬਾਨੀਆਂ ਹੋਈਆਂ, ਦੋ ਦੋ ਸੌ ਤਿੰਨ ਤਿੰਨ ਸੌ ਸਾਲ ਲੱਗ ਗਏ ਸੀ ਇਸ ਚੀਜ਼ ਨੂੰ ਆਜ਼ਾਦ। ਜਦ ਆਜ਼ਾਦੀ ਮਿਲੀ ਤੇ ਅੱਜ ਫੇਰ ਆਪਾਂ ਉਹਨਾਂ ਗੋਰਿਆਂ ਦੇ ਮਗਰ ਜਾ ਰਹੇ ਹਾਂ।
ਫਿਲਮ ਕਹਿਣਾ ਨੂੰ ਗਲਤ ਗੱਲ ਹੈ। ਮੈਂ ਕਹਿੰਦਾ ਜੇ ਆਪਾਂ ਹਿਸਟਰੀ ਕਹੀਏ ਵੀ ਸਾਡਾ ਸਿੱਖ ਇਤਿਹਾਸ ਹੈ, ਬਹੁਤ ਬਿਹਤਰ ਹੋਏਗਾ।
ਮਤਲਬ ਸਾਨੂੰ ਪਤਾ ਲੱਗੇ ਵੀ ਅਸੀਂ ਕਿੱਦਾਂ ਉੱਥੇ ਪਹੁੰਚੇ ਸੀ। ਅਸੀਂ ਮੈਂ ਹੁਣ ਬਾਹਰੋਂ ਕੈਨੇਡਾ ਤੋਂ ਹੀ ਆਇਆ, ਭਾਜੀ ਨਿਊਜ਼ੀਲੈਂਡ ਤੋਂ ਆਏ ਨੇ, ਪਰ ਉੱਥੇ ਦੀ ਜਨਰੇਸ਼ਨ ਨੂੰ ਪਤਾ ਨਹੀਂ ਸੀ ਵੀ ਕੀ ਹੈਗਾ ਸੀ ਕਾਮਾਗਾਟਾ ਮਾਰੂ ਦੇ ਬਾਰੇ।
ਦਾਦਾ ਜੀ ਦੇ ਵੱਡੇ ਭਾਈ ਸਾਹਿਬ ਸਾਮੂਤਾ ਸਿੰਘ, ਪਿੰਡ ਭਰੋੜੀ, ਜ਼ਿਲ੍ਹਾ ਜਲੰਧਰ, ਉਹ ਕਾਮਾਗਾਟਾ ਮਾਰੂ ਜਹਾਜ਼ ਸਫ਼ਰ ਸਫ਼ਰ ਕਰਕੇ ਆਏ ਸੀਗੇ। ਮੇਰੇ ਦਾਦਾ ਜੀ, they were already settled in Canada. ਤੋ ਸਾਡੇ ਤੇ ਫਿਲਮ ਹਿਸਟੋਰੀਕਲ ਹੈ, ਸਾਡੀ ਫੈਮਿਲੀ ਬਿਲੋਂਗ ਕਰਦੀ ਹੈ, ਸਾਨੂੰ ਤਾਂ ਵਧੀਆ ਲੱਗਦੀ ਸੀ। ਉਹਦੇ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਸਿੱਖ ਕੌਮ ਨੂੰ ਕਿਵੇਂ ਸਟਰਗਲ ਕਰਨੀ, ਸ਼ੁਰੂ ਤੋਂ ਸਟਰਗਲ ਕਰਨੀ ਪੈ ਪੈ ਰਹੀ ਆ ਔਰ ਇਹ ਕਿੰਨੀ ਤਕੜੀ ਕੌਮ ਹੈ ਔਰ ਇਹਨੂੰ ਕਿਵੇਂ ਮੈਂ ਪਾਵਰ ਨਾਲ ਕਿਵੇਂ ਇਹਨੂੰ ਕੁਚਲਣ ਦੀ ਕੋਸ਼ਿਸ਼ ਕਰਦੀ ਰਹੀ ਆ। ਉੱਥੋਂ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਲੋਕਾਂ ਨੇ ਆ ਕੇ ਇੰਡੀਆ 'ਚ ਸ- ਇੱਕ ਕੁ- ਕੁ- ਬਣਾ ਪਾਵਰ ਮੇਨਟੇਨ ਕਰਕੇ ਲੜੇ ਔਰ ਅੰਗਰੇਜ਼ਾਂ ਦੇ ਖਿਲਾਫ ਲੜਨੀ ਕੋਈ ਛੋਟੀ ਗੱਲ। ਮੇਰੇ ਦਾਦਾ ਜੀ ਨੂੰ ਤੇ ਭਾਈ ਸਾਹਿਬ ਨੂੰ, ਬੁੱਤਾ ਸਿੰਘ ਨੂੰ ਕੋਲ ਲਿਸਟ ਸੀ, ਡਿਸਟ੍ਰਿਕਟ ਜਲੰਧਰ ਦੀ ਲਿਸਟ ਸੀ ਉਹਨਾਂ ਕੋਲ, ਜਿਹੜੇ ਬੱਬਰ ਸਿੰਘ ਸਾਰੇ। ਉਹ ਲਿਸਟ ਲੈਣ ਵਾਸਤੇ ਡੀਸੀ ਸੀਗਾ, B T D C Jalandhar came to the village, ਬੜੀ ਪਨਿਸ਼ਮੈਂਟ ਦਿੱਤੀ, ਬਟ ਉਹ ਲਿਸਟ ਨਹੀਂ ਦਿੱਤੀ ਗਈ।
ਮੈਂ ਦੇਖ ਰਹੀ ਹਾਂ ਸਰ, ਤੁਸੀਂ ਬਹੁਤ ਇਮੋਸ਼ਨਲ ਹੋ ਰਹੇ ਹੋ।
ਵੀ ਆਰ ਪ੍ਰਾਊਡ ਵੀ ਮੇਰੇ ਗ੍ਰੈਂਡਫਾਦਰ ਇੰਨੇ ਚੰਗੇ ਸੀਗੇ, ਬਹੁਤ ਉਹਨਾਂ ਨੇ ਡੈਡੀਕੇਸ਼ਨ ਕੀਤੀ ਸਾਡੀ ਸਿੱਖ ਕੌਮ ਲਈ।
ਫਿਲਮ ਦੇਖ ਕੇ ਤੁਹਾਨੂੰ ਯਾਦ ਆਈ ਉਹਨਾਂ ਦੀ, ਹੈ ਨਾ?
ਮੈਨੂੰ ਬਹੁਤ ਮਾਣ ਹੈ ਉਹਨਾਂ ਤੇ, ਬਹੁਤ ਜ਼ਿਆਦਾ।
ਨਹੀਂ ਆਈ ਵੀ We particularly came to see this film by because my grand my forefather was there, but they
Forefathers, our forefathers. Least of our family is settled in now in Canada, but uh, we are living over here. Bas.
ਇਹ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ, ਅੱਜ ਦੇ ਯੂਥ ਨੂੰ ਪਤਾ ਵੀ ਨਹੀਂ ਹੈਗਾ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਇਹ ਸਾਡਾ ਇਤਿਹਾਸ ਹੈ। ਉਹਨਾਂ ਨੂੰ ਬਸ ਇੱਕ ਚੀਜ਼ ਦੀ ਰੱਟ ਲੱਗੀ ਹੈ ਕਿ ਬਾਹਰ ਜਾਣਾ, ਬਾਹਰ ਜਾਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਉਸ ਟਾਈਮ 'ਚ ਕਿੱਦਾਂ ਬਾਹਰ ਗਏ ਸੀਗੇ।
ਅਸੀਂ ਤਾਂ ਇਹ ਕਹਿੰਦੇ ਆ ਵੀ ਬਾਹਰ ਜਾਣ ਨਾਲੋਂ ਆਪਾਂ ਨੂੰ ਇੱਥੇ ਹੀ ਸੈਟਲ ਹੋਣਾ ਚਾਹੀਦਾ ਆ, ਆਪਣੀ ਗਰਾਊਂਡਸ ਨੂੰ, ਰੂਟਸ ਨੂੰ ਨਹੀਂ ਛੱਡਣਾ ਚਾਹੀਦਾ। ਬੜੇ ਔਖੇ ਹੋ ਕੇ ਆਜ਼ਾਦੀ ਲਈ ਆ, ਇਸ ਆਜ਼ਾਦੀ ਦਾ ਮਾਣ ਕਰੀਏ ਵੀ ਆਪਾਂ ਨੂੰ ਆਜ਼ਾਦ ਮੁਲਕ ਮਿਲਿਆ, ਆਪਾਂ ਉੱਥੇ ਗੁਲਾਮ ਨਾ ਹੋਈਏ ਉਹਨਾਂ ਦੇ।
ਮੈਂ ਖੁਦ ਵੀ when I got uh, diploma ਕੀਤਾ nineteen seventy-two ਦੇ ਤਿੰਨ ਵਿੱਚ and I joined the sub- government service. I um, pe- my all relative and family are already settled in England or Canada, but I never met to there. Neither I will go. More they are they are they are asking me to come on the uh, marriage ਵਗੈਰਾ ਇਸ ਤਰ੍ਹਾਂ। Now ਇੱਕ the marriage is being done, coming very soon, on which I was being called to go there, but I, I will not go there because ਮੇਰੇ ਬਜ਼ੁਰਗਾਂ ਨੇ ਤਾਂ ਉੱਥੇ ਸਟਰਗਲ ਕੀਤੀ, ਅਸੀਂ ਉੱਥੇ ਜਾ ਕੇ ਫਿਰ ਜਾ ਕੇ ਗੁਲਾਮੀਆਂ ਕਰ ਰਹੇ ਹਾਂ।
ਦੁਬਾਰਾ ਫਿਰ ਗੁਲਾਮੀ ਕਰੀਏ। ਆਪਣੇ ਬੱਚਿਆਂ ਨੂੰ ਵੀ ਮੈਂ ਇਹੀ ਦੱਸਿਆ, ਉਹ ਵੀ ਕਹਿੰਦੀ ਆ ਵੀ ਅਸੀਂ ਇੱਥੇ ਇੰਡੀਆ ਰਹਿਣਾ ਹੈ, ਇੰਡੀਆ ਵਧੀਆ ਆ, ਗਵਰਨਮੈਂਟ ਜੌਬਸ ਕਰਨੀਆਂ, ਇੰਡੀਆ ਨੂੰ ਰਾਈਜ਼ ਕਰਨਾ ਹੈ। ਮੈਂ ਵੀ ਨਹੀਂ ਗਿਆ, ਮੇਰੇ ਅਗਲੇ ਬੱਚੇ ਵੀ ਨਹੀਂ ਜਾਣਗੇ, ਆਸ ਕਰਦਾ ਮੇਰੇ ਅਗਲੀ ਜਨਰੇਸ਼ਨਸ ਵੀ ਨਹੀਂ ਜਾਣਗੀਆਂ। ਇੰਡੀਆ ਨੂੰ ਹੀ ਅਸੀਂ ਪ੍ਰੈਫਰ ਕਰਾਂਗੇ ਲਿਵਿੰਗ ਲਈ।
ਫਿਲਮ ਦੇ ਵਿੱਚ ਇਦਾਂ ਦਾ ਕਿੱਦਾਂ ਦਾ ਕਿਹੜਾ ਸੀਨ ਲੱਗਿਆ ਜਿਹੜਾ ਤੁਹਾਡੀਆਂ ਅੱਖਾਂ ਨਮ ਹੋ ਗਈਆਂ?
ਜਦੋਂ ਗੋਲੀਆਂ ਚੱਲੀਆਂ ਉਹਨਾਂ ਤੇ, ਜਦ ਬੇਦੋਸ਼ੀਆਂ ਤੇ ਕਲਕੱਤੇ ਜਦੋਂ ਗੋਲੀਆਂ ਚੱਲੀਆਂ, ਭੁੱਖੇ ਤੇ ਵਿਚਾਰੇ ਆਏ ਸੀਗੇ, ਉਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰੀਆਂ।
ਤੁਹਾਨੂੰ ਲੱਗਿਆ ਵੀ ਜਿਹੜੇ ਕਲਾਕਾਰਾਂ ਨੇ ਫਿਲਮ ਦੇ ਵਿੱਚ ਕੰਮ ਕੀਤੀ, ਉਹਨਾਂ ਨੇ ਪੂਰਾ ਉਹਨਾਂ ਨੂੰ ਉਹ ਦਿੱਤਾ ਆ ਕਿ ਹਾਂ ਇਹੀ ਸੀਗੇ ਉਹ ਜੋ ਹਨਾ ਇਨਸਾਫ ਦਿੱਤਾ ਹੈ ਕਲਾ?
ਸਾਨੂੰ ਉਹਨਾਂ ਦੀਆਂ, ਅਸੀਂ ਤਾਂ ਜਦ ਟ੍ਰੇਲਰ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਵੇਖਿਆ ਸੀਗਾ ਨਾ, ਉਦੋਂ ਹੀ ਪਤਾ ਲੱਗ ਗਿਆ ਸੀ ਵੀ ਬਹੁਤ ਵਧੀਆ ਰੋਲ ਹੋਊਗਾ ਉਹਨਾਂ ਦਾ। ਬਹੁਤ ਉਹਨਾਂ ਨੇ ਰਿਐਲਿਟੀ ਦਿਖਾਈ ਆ। ਹੈਟਸ ਆਫ ਤਰਸੇਮ ਜੱਸੜ ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਫੈਮਿਲੀਜ਼ ਨੂੰ ਦਿਖਾ ਲਿਆ।
ਥੋੜ੍ਹਾ ਜਿਹਾ ਨਾਲ ਅੱਛਾ ਹੈ।
ਇੱਦਾਂ ਦੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ ਤਾਂ ਕਿ ਆਪਣਾ ਯੂਥ ਆ ਸਹੀ ਰਾਹ ਤੇ ਜਾਵੇ।
ਪਰ ਸਮਾਂ ਬਹੁਤ ਬਦਲ ਗਿਆ ਹੁਣ ਸਰ। ਪਹਿਲਾਂ ਜਿੱਦਾਂ ਦੀਆਂ ਫਿਲਮਾਂ ਬਣਦੀਆਂ ਸੀਗੀਆਂ, ਹੁਣ ਉਹ ਫਿਲਮਾਂ ਬਣ ਬਣ ਰਹੀਆਂ ਕਿ ਸਾਨੂੰ ਸਾਡਾ ਇਤਿਹਾਸ ਪਤਾ ਲੱਗ ਰਿਹਾ, ਫੈਮਲੀਆਂ ਇਕੱਠੀਆਂ ਦੇਖ ਸਕਦੀਆਂ ਨੇ।
ਇੱਦਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਹੀ ਆਪਾਂ ਨੂੰ ਰੂਟਸ ਦਾ ਪਤਾ, ਤਾਂ ਹੀ ਬੱਚੇ ਇੱਥੇ ਰਹਿਣਗੇ, ਤਾਂ ਹੀ ਆਪਾਂ ਨੂੰ ਆਪਣੀ ਮਿੱਟੀ ਦੀ ਕਦਰ ਹੋਊਗੀ। ਇਸ ਮਿੱਟੀ ਨੂੰ ਆਜ਼ਾਦ ਕਰਨ ਲਈ ਕਿੰਨੀਆਂ ਕੁਰਬਾਨੀਆਂ ਹੋਈਆਂ, ਦੋ ਦੋ ਸੌ ਤਿੰਨ ਤਿੰਨ ਸੌ ਸਾਲ ਲੱਗ ਗਏ ਸੀ ਇਸ ਚੀਜ਼ ਨੂੰ ਆਜ਼ਾਦ। ਜਦ ਆਜ਼ਾਦੀ ਮਿਲੀ ਤੇ ਅੱਜ ਫੇਰ ਆਪਾਂ ਉਹਨਾਂ ਗੋਰਿਆਂ ਦੇ ਮਗਰ ਜਾ ਰਹੇ ਹਾਂ। ਆਪਾਂ ਨੂੰ ਤਾਂ ਇਹ ਬਹੁਤ ਗਲਤ ਲੱਗ ਰਿਹਾ ਵੀ ਆਪਣਾ ਦੇਸ਼ ਛੱਡ ਛੱਡ ਕੇ ਜਾ ਰਹੇ। ਬਿਹਾਰ ਦੇ ਲੋਕ, ਯੂਪੀ ਦੇ ਲੋਕ ਇੱਥੇ ਆ ਕੇ ਸਕਸੈਸਫੁਲ ਹੋ ਰਹੇ।
ਉੱਥੇ ਜਾ ਕੇ ਉੱਥੇ ਜਾ ਕੇ ਆਪਾਂ second second category, fourth category ਵਿੱਚ ਅਸੀਂ ਉੱਥੇ ਜਾਂਦੇ ਉੱਥੇ ਅ- ਮੈਂ ਬਹੁਤ ਕੁਝ ਕਹਿਣਾ ਚਾਹੁੰਦਾ, but I publicly I want to say because my words will not be suit to everyone.
ਬਟ ਥਿੰਕ ਓਵਰ, ਮੈਂ ਇੱਕ ਇੰਜੀਨੀਅਰ ਹੋ ਕੇ ਇੱਥੇ ਮੈਂ ਆਪਣੀ ਫੈਮਿਲੀ, ਮੇਰਾ ਬੱਚਾ ਨਾਲ ਲੜਕਾ ਆ, ਅਸੀਂ ਕਾਮਯਾਬ ਹੋਏ, why not ਦੂਸਰੇ ਲੋਕ ਕਿਉਂ ਨਹੀਂ ਹੋ ਸਕਦੇ?
ਸੈਟੀਸਫਾਈਡ ਲਾਈਫ ਹੋਣੀ ਚਾਹੀਦੀ ਆ। ਜਿਨ੍ਹਾਂ ਨੂੰ ਕੋਈ ਸੈਟੀਸਫੈਕਸ਼ਨ ਨਹੀਂ ਹੈਗੀ, ਉਹ ਕਿਤੇ ਵੀ ਪਹੁੰਚ ਜਾਣ, ਉਹ ਕਦੇ ਸੈਟੀਸਫਾਈਡ ਨਹੀਂ ਹੋ ਸਕਦੇ। ਤੁਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦਿਓ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਚੰਗੀਆਂ ਹੋਣ, ਤਾਂ ਕਿ ਉੱਥੇ ਆ ਕੇ ਵਧੀਆ ਵਧੀਆ ਮਾਹੌਲ ਨਹੀਂ।
ਵੀ ਬਾਹਰ ਨਾ ਵੀ ਬਾਹਰ ਨਾ ਜਾਓ।
ਨਸ਼ਾ ਬਹੁਤ ਹੈ ਜੀ, ਨਸ਼ਾ।
ਸਾਨੂੰ ਤਾਂ
ਸਾਡੇ ਆਪਣੇ ਜਿਹੜੀ ਜਨਰੇਸ਼ਨਸ ਅਗਲੀਆਂ ਹੈਗੀਆਂ, ਅਸੀਂ ਪਛਤਾ ਰਹੇ ਉਹਨਾਂ ਨੂੰ ਭੇਜ ਕੇ। ਮੇਰੇ ਭਰਾ ਆ, ਕਜ਼ਨ ਆ, ਉਹਨਾਂ ਦੇ ਬੱਚੇ ਆ, ਉਹ ਨਸ਼ੇ 'ਚ ਗਸਤ ਹੋ ਗਏ।
ਉੱਥੇ ਬਾਹਰ ਜਾ ਕੇ।
ਬਾਹਰ ਹੀ ਆ, ਸਾਡੀਆਂ ਤੀਜੀ ਪੀੜ੍ਹੀ ਆ ਉੱਥੇ, ਸਾਨੂੰ ਪਤਾ ਹੈ ਉਹ ਇੰਡੀਆ ਆ ਕੇ ਆਪਣੀ ਜ਼ਮੀਨਾਂ ਵੇਚ ਕੇ ਉੱਧਰ ਜਾ ਰਹੇ ਆ।
ਮੇਰੇ ਦਾਦਾ ਜੀ ਦੇ ਮੇਰੇ ਦਾਦਾ ਜੀ ਦੇ ਫਾਦਰ ਸਾਹਿਬ Achar Singh, they were already settled in Vancouver. They were wood work ਦਾ ਉਹਨਾਂ ਕੋਲ ਕੰਮ ਸੀ ਕੋਈ ਤੇ ਸੌ ਕੁ। ਪਰ ਹੁਣ ਸਾਡੀ ਸਾਹਿਬ ਮੋਤਾ ਸਿੰਘ ਨੇ ਆਪਣਾ stand up to the last moment, ਉਹ ਇਹਦੇ ਵੀ ਸ਼ਾਇਦ ਬਲੈਕ ਬਲੈਕ ਟਰਬਨ ਬੰਨ੍ਹਦੇ ਸੀਗੇ under protest up to the death point of death they weared a black turban. ਹੁਣ ਤਾਂ ਇੱਥੇ ਇੱਕ।
ਇੱਕ ਆਖਰੀ ਸਵਾਲ ਪੁੱਛੂੰਗੀ ਸਰ, ਤੁਸੀਂ ਫਿਲਮ ਦੇਖ ਕੇ ਆਏ ਹੋ, ਇੰਨੇ ਇਮੋਸ਼ਨਲ ਹੋਏ ਹੋ, ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖੀ ਫਿਲਮ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਅਸੀਂ ਤਾਂ ਇਹੀ ਕਹਿੰਦੇ ਆ ਆਪਣੇ ਜਿਹੜੀ ਆ ਯੰਗ ਬਲੱਡ ਨੂੰ ਵੀ ਤੁਸੀਂ ਇਹਨਾਂ ਇੱਦਾਂ ਦੀਆਂ ਫਿਲਮਾਂ ਵੇਖੋ ਤਾਂ ਕਿ ਤੁਹਾਡੇ ਵਿੱਚ ਵੀ ਸਿੱਖੀ ਦਾ ਬੂਟਾ ਜਾਗੇ ਤੇ ਉਹ ਉਭਰੇ ਤੇ ਆਪਾਂ ਪੁਰਾਣੇ ਦਸਤਾਰਾਂ ਆਪਾਂ ਪੁਰਾਣੀਆਂ ਸਜਾਈਏ ਤੇ ਵੈਸਟਰਨ ਕਲਚਰ ਤੋਂ ਦੂਰ ਰਹੀਏ।
ਤੇ ਤੁਸੀਂ ਫਿਲਮ ਦੇਖ ਕੇ ਆਏ ਹੋ ਗੁਰੂ ਨਾਨਕ ਜਹਾਜ਼, ਕਿੱਦਾਂ ਦੀ ਲੱਗੀ ਭਾਜੀ ਤੁਹਾਨੂੰ ਫਿਲਮ?
ਹਾਂਜੀ ਹਾਂਜੀ, ਬਹੁਤ ਵਧੀਆ ਫਿਲਮ ਹੈ। ਫਿਲਮ ਨਹੀਂ, ਇਹਦਾ ਇੱਕ ਫਿਲਮ ਕਹਿਣਾ ਇਹਨੂੰ ਗਲਤ ਗੱਲ ਹੈ। ਮੈਂ ਕਹਿੰਦਾ ਜੇ ਆਪਾਂ ਹਿਸਟਰੀ ਕਹੀਏ ਵੀ ਸਾਡਾ ਸਿੱਖ ਇਤਿਹਾਸ ਹੈ, ਬਹੁਤ ਬਿਹਤਰ ਹੋਏਗਾ।
ਹੂੰ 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 ਤੁਹਾਨੂੰ ਪਤਾ ਸੀ ਇਸ ਇ- ਇਤਿਹਾਸ ਬਾਰੇ ਕਿ ਸਾਡਾ ਇਦਾਂ ਦਾ ਇਤਿਹਾਸ ਆ ਫਿਲਮ ਦੇਖਣ ਤੋਂ ਪਹਿਲਾਂ?
ਬਹੁਤ ਵਧੀਆ ਫਿਲਮ ਹੈ, ਸਾਨੂੰ ਇਤਿਹਾਸ ਨਾਲ ਜੋੜਦੀ ਹੈ। ਬਹੁਤ ਵਧੀਆ ਫਿਲਮ ਹੈ ਜੀ। ਦੇਖ ਨਹੀਂ, ਅਸੀਂ ਮੇਵਾ ਸਿੰਘ ਨੂੰ ਭੁੱਲ ਚੁੱਕੇ ਸੀ, ਸਿਰਫ ਸਾਨੂੰ ਬਾਬਾ ਗੁਰਦਿੱਤ ਸਿੰਘ ਦਾ ਪਤਾ ਸੀਗਾ, ਲੇਕਿਨ ਮੇਵਾ ਸਿੰਘ ਨੂੰ ਭੁੱਲ ਚੁੱਕੇ, ਜਿਹੜਾ ਛੁਪਿਆ ਇੱਕ ਬਾਹਰ ਲੈ ਕੇ ਆਏ ਆ।
ਹੂੰ ਹੂੰ
ਸਾਡਾ ਇਤਿਹਾਸ ਜਿਹੜਾ ਬਹੁਤ ਹੀ ਜ਼ਿਆਦਾ ਅਸੀਂ ਭੁੱਲ ਚੁੱਕੇ ਸੀਗੇ, ਉਹ ਫਿਲਮ ਦੇਖ ਕੇ ਸਾਨੂੰ ਅੱਜ ਰਿਅਲਾਈਜ਼ ਹੋ ਰਿਹਾ ਵੀ ਅਸੀਂ ਬਹੁਤ ਕੁਝ ਭੁੱਲ ਭੁੱਲਦੇ ਜਾ ਰਹੇ ਹਾਂ।
ਹੂੰ
ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਆਉਣੀਆਂ ਚਾਹੀਦੀਆਂ, ਬਹੁਤ ਵਧੀਆ।
ਹੂੰ ਕਿਰਦਾਰਾਂ ਨੇ ਤੁਹਾਨੂੰ ਲੱਗਦਾ ਵੀ ਆਪਣੇ ਕਿਰਦਾਰਾਂ ਦੇ ਨਾਲ ਇਨਸਾਫ ਦਿੱਤਾ ਪੂਰਾ ਪੂਰਾ?
ਬਿਲਕੁਲ ਜੀ, ਬਿਲਕੁਲ।
ਹੂੰ
ਕਿਰਦਾਰਾਂ ਨੇ ਸਾਹਿਬ ਬਹੁਤ ਵਧੀਆ, ਬਹੁਤ ਵਧੀਆ ਰੋਲ ਅਦਾ ਕੀਤੇ ਕਿਰਦਾਰਾਂ ਨੇ ਸਾਰਿਆਂ ਨੇ, ਆਪਣਾ ਪੂਰਾ ਹੀ ਜਾਨ ਲਾ ਕੇ ਜਿੱਦਾਂ ਕਹਿੰਦੇ ਫਿਲਮ ਬਣਾਈ।
ਹੂੰ ਹੂੰ
ਗੁਰਪ੍ਰੀਤ ਘੁੱਗੀ ਜੀ ਦਾ ਬਹੁਤ ਜ਼ਿਆਦਾ ਰੋਲ ਦਾ ਪਹਿਲਾਂ ਵੀ ਬਹੁਤ ਵਧੀਆ ਫਿਲਮ ਆ, ਉਹਨਾਂ ਦਾ ਬਹੁਤ ਵਧੀਆ ਰੋਲ ਰਿਹਾ ਹੈ ਤੇ ਇਸ ਪਿਕਚਰ ਵਿੱਚ ਵੀ ਦੇਖਣ ਨੂੰ ਆਇਆ ਬਹੁਤ ਜ਼ਿਆਦਾ ਉਹਨਾਂ ਨੇ ਵਧੀਆ ਰੋਲ ਕੀਤਾ।
ਹੂੰ ਹੂੰ ਜਿੱਦਾਂ ਅੱਜ ਕੱਲ੍ਹ ਯੂਥ ਨੂੰ ਬਹੁਤ ਹੈਗਾ ਕਿ ਬਾਹਰ ਬਾਹਰ ਜਾਣ ਦਾ ਬਹੁਤ ਕਰੇਜ਼ ਆ, ਪਰ ਇੱਦਾਂ ਜਦੋਂ ਫਿਲਮ ਦੇ ਵਿੱਚ ਦੇਖਦੇ ਆ ਕਿ ਉਹਨਾਂ ਨੇ ਕਿੱਦਾਂ ਕੁਰਬਾਨੀਆਂ ਦਿੱਤੀਆਂ ਬਾਹਰ ਜਾਣ ਲਈ ਕਿ ਅਸੀਂ ਪੰਜਾਬ ਦਾ ਮਾਹੌਲ ਠੀਕ ਕਰੀਏ, ਵਾਪਸ ਆ ਕੇ ਪੈਸੇ ਕਮਾ ਕੇ, ਹਨਾ?
ਹਾਂਜੀ, ਬਿਲਕੁਲ। ਸਾਡੇ ਯੂਥ ਨੂੰ ਵੀ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਦੇਖੋ ਬਾਹਰ ਜਾ ਕੇ ਵੀ ਉਹਨਾਂ ਨੇ ਫਤਿਹ ਆਪਣੀ ਕਾਇਮ ਰੱਖੀ ਹੋਈ ਸੀ ਉਸ ਟਾਈਮ 'ਚ, ਜਦੋਂ ਕਿ ਅੰਗਰੇਜ਼ ਹਕੂਮਤ ਸੀਗੀ ਬਹੁਤ ਜ਼ਿਆਦਾ ਭਾਰੂ ਸੀਗੀ ਸਾਡੇ 'ਤੇ, ਉਸ ਟਾਈਮ ਵੀ ਉਹਨਾਂ ਨੇ ਫਤਿਹ ਕਾਇਮ ਰੱਖੀ ਸੀ।
ਹੂੰ
ਲੇਕਿਨ ਅਸੀਂ ਭੁੱਲਦੇ ਜਾ ਰਹੇ ਹਾਂ ਆਪਣੇ ਵਿਰਸੇ ਵਿਰਾਸਤ ਨੂੰ, ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ।
ਸਾਨੂੰ ਦੁਬਾਰਾ ਯਾਦ ਕਰਨ ਦੀ ਲੋੜ ਹੈ, ਆਪਣਾ ਇਤਿਹਾਸ ਪੜ੍ਹਨ ਦੀ ਲੋੜ ਹੈ, ਅੱਗੇ ਅੱਗੇ ਹੋ ਕੇ ਇਹੋ ਜਿਹੀ ਚੀਜ਼ਾਂ ਨੂੰ ਸਪੋਰਟ ਕਰਨ ਦੀ ਲੋੜ ਹੈ ਸਾਨੂੰ।
ਜਿਨ੍ਹਾਂ ਨੇ ਨਹੀਂ ਦੇਖੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਆਉਣਾ ਚਾਹੀਦਾ, ਮੋਸਟ welcome, ਆਉਣਾ ਚਾਹੀਦਾ ਉਹਨਾਂ ਨੂੰ ਇੱਥੇ ਔਰ ਫਿਲਮ ਦੇਖ ਕੇ ਫਿਰ ਆਪਣੇ ਬਾਅਦ 'ਚ ਵਿਊ ਚੇਂਜ ਕਰਨਾ ਚਾਹੀਦਾ ਹੈ ਮੇਰੇ ਹਿਸਾਬ ਨਾਲ, ਕਿਉਂਕਿ ਅੱਜ ਕੱਲ੍ਹ ਬਹੁਤ ਪ੍ਰੋਪਗੈਂਡਾ ਵੀ ਚੱਲ ਰਿਹਾ ਨਾ ਇਸ ਪਿੱਛੇ, ਫਿਲਮ ਪਿੱਛੇ, ਹੈ ਨਾ ਜੀ। ਤੇ ਆਉਣਾ ਚਾਹੀਦਾ, ਦੇਖਣੀ ਚਾਹੀਦੀ, ਪਹਿਲਾਂ ਦੇਖਣਾ ਚਾਹੀਦਾ ਕਿ ਫਿਰ ਆਪਣਾ ਵਿਊ ਦੇਣਾ ਚਾਹੀਦਾ ਕੋਈ ਵੀ।
ਦੱਸਿਓ, ਅਹ, ਕਿੱਦਾਂ ਦੀ ਲੱਗੀ ਫਿਲਮ ਗੁਰੂ ਨਾਨਕ ਜਹਾਜ਼ ਦੇਖ ਕੇ ਆਏ ਹੋ?
ਬਹੁਤ ਵਧੀਆ ਫਿਲਮ ਲੱਗੀ ਜੀ। ਮਤਲਬ ਸਾਨੂੰ ਪਤਾ ਲੱਗਿਆ ਵੀ ਅਸੀਂ ਕਿੱਦਾਂ ਉੱਥੇ ਪਹੁੰਚੇ ਸੀ। ਅਸੀਂ ਮੈਂ ਹੁਣ ਬਾਹਰੋਂ ਕੈਨੇਡਾ ਤੋਂ ਹੀ ਆਇਆ, ਭਾਜੀ ਨਿਊਜ਼ੀਲੈਂਡ ਤੋਂ ਆਏ ਨੇ, ਪਰ ਉੱਥੇ ਦੀ ਜਨਰੇਸ਼ਨ ਨੂੰ ਪਤਾ ਨਹੀਂ ਸੀ ਵੀ ਕੀ ਹੈਗਾ ਜੀ ਕਾਮਾਗਾਟਾ ਮਾਰੂ ਦੇ ਬਾਰੇ। ਇਸ ਫਿਲਮ ਨਾਲ ਉਹਨਾਂ ਨੂੰ ਅਵੇਅਰਨੈਸ ਮਿਲੂਗੀ, ਪਤਾ ਲੱਗੂ ਵੀ ਸਾਡੇ ਬਜ਼ੁਰਗ ਕਿਵੇਂ ਗਏ, ਕੀ ਉਹਨਾਂ ਨੇ ਸਟਰਗਲ ਕੀਤਾ ਉੱਥੇ ਔਰ ਕੀ ਉਹਦੀ ਅਪਬ੍ਰਿੰਗਿੰਗ ਹੋਈ ਇਸ ਵੇਲੇ। ਸੋ ਵੈਰੀ ਗੁੱਡ। ਈਵਨ ਕਿ ਤੁਸੀਂ ਦੇਖਿਆ ਹੈਗਾ, ਬੈਕ ਇਨ ਟਵੰਟੀ ਸਿਕਸਟੀਨ ਦੇ ਵਿੱਚ ਸਾਡੇ ਜਸਟਿਨ ਟਰੂਡੋ ਨੇ ਵੀ ਅਪੋਲੋਜਾਈਜ਼ ਕੀਤੀ ਸੀ ਵੀ ਜੋ ਹੋਇਆ ਉਹ ਬਹੁਤ ਗਲਤ ਹੋਇਆ ਉਸ ਬਾਰੇ। It's really good watch movie ਹੈ, ਦੇਖੋ।
ਫਿਲਮ ਦੇ ਵਿੱਚ ਜਿੱਦਾਂ ਕੈਨੇਡਾ ਦਾ ਮਾਹੌਲ ਦਿਖਾਇਆ, ਪਰ ਹੁਣ ਤੁਸੀਂ ਉੱਥੇ ਰਹਿੰਦੇ ਹੋ, ਉਹ ਫਿਲਮ ਵਾਲਾ ਮਾਹੌਲ ਤੇ ਹੁਣ ਵਾਲਾ ਮਾਹੌਲ, ਕਿੰਨਾ ਕੁ ਉਹਦੇ ਵਿੱਚ ਫਰਕ ਆ?
ਦੇਖੋ ਜੀ, ਉਹ ਬੈਕ ਡੇਜ਼ ਪੁਰਾਣਾ ਮਾਹੌਲ ਸੀ, ਅਸੀਂ ਤਾਂ ਉਸ ਵੇਲੇ ਜੰਮੇ ਵੀ ਨਹੀਂ ਸੀ ਉਸ ਵੇਲੇ ਇਨਸੀਡੈਂਟ ਹੋਏ ਨੇ। ਪਰ ਹੁਣ ਤੇ ਫ੍ਰੀ ਕੰਟਰੀ ਹੈ, ਤੁਸੀਂ ਜੋ ਮਰਜ਼ੀ ਕਰੋ ਉੱਥੇ, ਹੈ ਨਾ, ਕੋਈ ਐਸੀ ਗੱਲ ਨਹੀਂ ਹੈਗੀ। ਬ- ਬਹੁਤ ਵਧੀਆ ਜੀ ਸਾਰਾ ਕੁਝ ਹੁਣ ਤੇ, ਹੁਣ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਉੱਥੇ। ਮਸਟ ਵਾਚ, ਸਭ ਨੂੰ ਰਿਕਮੈਂਡ ਹੈ, ਦੇਖੋ।
ਕੈਨੇਡਾ ਵਾਲਿਆਂ ਨੂੰ ਤੁਹਾਨੂੰ ਲੱਗਦਾ ਵੀ ਦੇਖਣੀ ਚਾਹੀਦੀ ਫਿਲਮ?
ਜ਼ਰੂਰ ਦੇਖਣੀ ਚਾਹੀਦੀ ਜੀ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਸਾਫ ਸੁਥਰੀ ਪਿਕਚਰ ਆ, ਦੇਖੋ, ਥੋੜ੍ਹਾ ਜਿਹਾ ਪਤਾ ਲੱਗੇ ਉਹਨਾਂ ਨੂੰ ਵੀ ਵੀ ਅਸੀਂ ਸਾਡਾ ਪਿਛੋਕੜ ਕੀ ਸੀ, ਵੀ ਅਸੀਂ ਕਿੱਥੋਂ ਆਏ ਹਾਂ, ਵੀ ਅਸੀਂ ਕਿਵੇਂ ਇੱਥੇ ਸਟੈਬਲਿਸ਼ ਹੋਏ ਹਾਂ। ਤੇ that's all ਜੀ, ਹੋਰ ਤੇ ਕੀ ਕਹਿ ਸਕਦੇ ਹਾਂ।
ਤੁਹਾਨੂੰ ਕਿੱਦਾਂ ਦੀ ਲੱਗੀ?
ਵਧੀਆ ਲੱਗੀ ਮੂਵੀ ਜੀ, ਜਾਂ ਤਰਸੇਮ ਜੱਸੜ ਦਾ ਕੰਮ ਬਹੁਤ ਵਧੀਆ, ਜਿੱਦਾਂ ਪਹਿਲਾਂ ਵੀ ਉਹਦਾ ਅਹ, ਵਧੀਆ ਦੇਖਣਾ, ਫੈਮਿਲੀ ਮੂਵੀ ਹੈ, ਫੈਮਿਲੀ ਦੇ ਨਾਲ ਆਓ ਤੇ ਵਧੀਆ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ।
ਇਮੋਸ਼ਨਲ ਕਰਦੀ ਹੈ ਫਿਲਮ ਕਿਤੇ ਨਾ ਕਿਤੇ?
ਹਾਂਜੀ ਹਾਂਜੀ, ਕਰ ਜਾਂਦੀ ਇਮੋਸ਼ਨਲ ਵਿੱਚ ਵਿੱਚ ਨੂੰ, ਜੇ ਬੰਦਾ ਇਮੋਸ਼ਨਲ ਹੋਵੇ ਤਾਂ ਹੋ ਜਾਂਦਾ ਥੋੜਾ ਜਿਹਾ, ਬਟ ਹਾਂ, ਦੇਖਣ ਵਾਲੀ ਮੂਵੀ।
ਜਿਨ੍ਹਾਂ ਨੇ ਨਹੀਂ ਦੇਖੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਓ ਜਰੂਰ, ਇੱਕ ਵਾਰੀ ਦੇਖ ਕੇ ਜਾਓ, ਫੈਮਿਲੀ ਮੂਵੀ ਹੈ। ਆਪਾਂ ਇਹ ਵੀ ਇਦਾਂ ਵੇਸਟ ਕਰਦੇ ਆਪਣੇ ਪੈਸੇ, ਕੁਝ ਸਿੱਖ ਕੇ ਜਾਵਾਂਗੇ ਇੱਥੋਂ। ਹਾਂਜੀ।
ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ ਲੱਗੀ, ਪਰਿਵਾਰ ਨਾਲ ਦੇਖਣ ਵਾਲੀ ਮੂਵੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਆ ਕੇ। ਰੀਅਲ ਸਟੋਰੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ, ਬਹੁਤ ਵਧੀਆ ਮੂਵੀ।
ਇਤਿਹਾਸ ਬਾਰੇ ਕੀ ਪਤਾ ਲੱਗਾ? ਪਹਿਲਾਂ ਤੁਹਾਨੂੰ ਪਤਾ ਸੀਗਾ ਫਿਲਮ ਦੇਖਣ ਤੋਂ
ਨਹੀਂ ਨਹੀਂ ਪਤਾ ਨਹੀਂ ਸੀ ਪਹਿਲਾਂ, ਹੁਣ ਦੇਖ ਕੇ ਪਤਾ ਲੱਗਾ ਵੀ ਇਦਾਂ ਹੋਇਆ ਆਪਣੇ ਬਜ਼ੁਰਗਾਂ ਨਾਲ। ਦੇਖਣੀ ਚਾਹੀਦੀ ਹੈ ਵੈਸੇ ਸਭ ਨੂੰ ਮੂਵੀ ਆ ਕੇ, ਬਹੁਤ ਵਧੀਆ। ਤਰਸੇਮ ਜੱਸੜ ਦੀ ਇਹ ਬਹੁਤ ਵਧੀਆ ਸੋਚ ਹੈ, ਦੇਖਣੀ ਚਾਹੀਦੀ ਹੈ ਸਰ।
ਕਿੱਦਾਂ ਲੱਗਦਾ ਜਦੋਂ ਫਿਲਮ ਦੇਖਦੇ ਆ ਤੇ ਕੋਈ ਜੋਸ਼ ਅੰਦਰ ਹੁੰਦਾ, ਜਦੋਂ ਅ, ਆਪਸ ਦੇ ਵਿੱਚ ਸਾਰੇ ਗੱਲਾਂ ਕਰਦੇ ਨੇ, ਗੋਲੀਆਂ ਵੱਜਦੀਆਂ ਨੇ?
ਹਾਂਜੀ ਹਾਂਜੀ, ਜੋਸ਼ ਆਉਂਦਾ, ਪਤਾ ਲੱਗਦਾ ਸਾਰਾ, ਅ, ਮਤਲਬ ਵੀ ਇਦਾਂ ਹੋਇਆ ਆਪਣੇ ਨਾਲ ਪਹਿਲਾਂ, ਆਪਣੇ ਬਜ਼ੁਰਗਾਂ ਨਾਲ ਇਦਾਂ ਹੋਇਆ, ਤੇ ਉਹ ਬੰਦੇ ਨੂੰ ਫਿਲਮ ਦੇਖੇ ਤੋਂ ਹੀ ਪਤਾ ਲੱਗੂ। ਮੂਵੀ ਦੇਖਣੀ ਚਾਹੀਦੀ ਹੈ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਆ ਕੇ, ਫੈਮਿਲੀ ਮੂਵੀ ਹੈ, ਬੱਚਿਆਂ ਨਾਲ ਆ ਕੇ ਜ਼ਰੂਰ ਦੇਖੋ ਸਾਰੇ।
ਜਿਹੜੇ ਕੈਨੇਡਾ ਵਗੈਰਾ ਗਏ, ਅੱਜ ਤਾਂ ਬਹੁਤ ਸੌਖਾ ਹੋ ਗਿਆ ਜਾਣਾ ਅੱਜ ਕੱਲ ਤਾਂ, ਹਨਾ?
ਪਹਿਲਾਂ ਜਾਣਾ ਔਖਾ ਸੀ, ਉਹ ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਦਿਖਾਇਆ ਗਿਆ ਇਹ ਚੀਜ਼ ਵੀ ਪਹਿਲਾਂ ਜਾਣਾ ਬਹੁਤ ਔਖਾ ਸੀ, ਹੁਣ ਤਾਂ ਹਰੇਕ ਚਲੇ ਗਿਆ। ਮਤਲਬ ਉਹ ਇਤਿਹਾਸ ਦੇਖਣਾ ਚਾਹੀਦਾ ਸਾਰਿਆਂ ਨੂੰ ਵੀ ਕੀ ਕੀ ਹੋਇਆ।
ਦੇਖੀ, ਕੀ ਕਹਿਣਾ ਚਾਹੁੰਦੇ ਹੋ?
ਉਹ ਦੇਖੋ ਜ਼ਰੂਰ ਆ ਕੇ, ਕੈਨੇਡਾ ਵਾਲੇ ਖਾਸ ਕਰ ਦੇਖਣੇ ਨੂੰ। ਠੀਕ ਹੈ ਜੀ, thank you.
Thank you ਗੱਲਬਾਤ ਕਰਨ ਦੇ ਲਈ।
ਕਿੱਦਾਂ ਦੀ ਲੱਗੀ ਸਰ ਤੁਹਾਨੂੰ ਫਿਲਮ?
ਬਹੁਤ ਸੋਹਣੀ ਮੂਵੀ ਸੀ। ਇਹਦੇ ਵਿੱਚ ਆਪਣੇ ਇਤਿਹਾਸ ਵਿੱਚ ਜੋ ਆਪਣੇ ਕਾਮਾਗਾਟਾ ਵਿੱਚ ਜਹਾਜ਼ ਸੀਗਾ, ਉਹ ਕਿਵੇਂ ਉਹਨਾਂ ਨੇ ਮਤਲਬ ਅ, ਜਦੋਂ ਗੁਲਾਮ ਸੀਗਾ, ਕਿਵੇਂ ਤਸ਼ੱਦਦ ਹੋਏ ਸਾਡੇ ਸਿੱਖਾਂ ਤੇ, ਤੇ ਉਹਨਾਂ ਨੇ ਫਾਈਟ ਜਾਰੀ ਰੱਖੀ ਹੈ ਤੇ ਹੁਣ ਦੇਖੋ ਆਪਣੇ ਧਰਤੀ ਕਨੈ ਕੈਨੇਡਾ ਤੇ ਕਿਵੇਂ ਰਾਜ ਕਰ ਰਹੇ ਨੇ।
ਤੁਸੀਂ ਦੇਖਿਆ ਵੀ ਕਿੱਦਾਂ ਉਹਨਾਂ ਨੂੰ ਸੀਗਾ ਕਿ ਬਾਹਰ ਜਾਣਾ ਆ, ਬਾਹਰ ਜਾ ਕੇ ਅਸੀਂ ਆਪਣੇ ਪੰਜਾਬ ਵਿੱਚ ਜਿਹੜਾ ਗੁਲਾਮ ਆ ਉਹਨੂੰ ਵੀ ਆਜ਼ਾਦ ਕਰਾਉਣਾ ਆ, ਪਰ ਜਿਹੜਾ ਅੱਜ ਕੱਲ੍ਹ ਯੂਥ ਆ ਉਹਨਾਂ ਨੂੰ ਇਦਾਂ ਕਿ ਬਾਹਰ ਜਾਣਾ, ਬਾਹਰ ਜਾਣਾ, ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਪਰ ਵੈਸੇ
ਉਹਨਾਂ ਨੂੰ ਦੇਖੋ, ਇਹ ਬਹੁਤ ਵਧੀਆ ਗੱਲ ਹੈ ਜੋ ਮੂਵੀ ਬਣਾਈ ਹੈ। ਇਹਦੇ ਨਾਲ ਆਪਾਂ ਨੂੰ ਪਤਾ ਲੱਗ ਲੱਗਿਆ ਵੀ ਇਹ ਕੈਨੇਡਾ ਜਾਣ ਵਿੱਚ ਕੀ ਕਾਰਨ ਕੀ ਸੀ। ਨਹੀਂ ਤਾਂ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਤੁਹਾਨੂੰ ਪਤਾ ਹੀ ਹੈ, ਉਹਨਾਂ ਨੂੰ ਕੋਈ ਮਕਸਦ ਨਹੀਂ, ਉਹਨਾਂ ਨੂੰ ਜਾਣਾ, ਚਿੱਲ, ਫਨ ਵਗੈਰਾ ਵਗੈਰਾ। ਤੇ ਬਹੁਤ ਸੋਹਣਾ ਇਹਨਾਂ ਨੇ ਮਤਲਬ ਇਤਿਹਾਸ ਦੱਸਿਆ ਹੈ। ਇੰਨੀਆਂ ਜਿਹੀਆਂ ਹੋਰ ਵੀ ਮੂਵੀਆਂ ਬਣਨੀਆਂ ਚਾਹੀਦੀਆਂ ਜਿਹਦੇ ਵਿੱਚ ਪਤਾ ਲੱਗ ਸਕੇ ਸਾਡੇ ਪਿਛੋਕੜ 'ਚ ਕੀ ਕੁਛ ਸਾਡੇ ਨਾਲ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਨਹੀਂ ਦੇਖੀ ਹਜੇ?
ਉਹ ਵੀ ਆ ਕੇ ਦੇਖਣ ਅਤੇ ਵਧੀਆ ਮੂਵੀ ਹੈ, ਬੱਚਿਆਂ ਨੂੰ ਵੀ ਨਾਲ, ਫੈਮਿਲੀ ਮੂਵੀ ਹੈ। ਸਾਰਿਆਂ ਨੂੰ ਆਪਣਾ ਜੋ ਵੀ ਕੈਨੇਡਾ ਗਏ ਹੋਏ ਆ, ਮੇਰੇ ਖਿਆਲ ਨਾਲ ਜੋ ਕੈਨੇਡਾ ਗਏ ਹੋਏ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਇਸ ਗੱਲ ਦਾ, ਬਹੁਤ ਪਚਾਨਵੇਂ ਪਰਸੈਂਟ ਸ਼ਾਇਦ ਨਹੀਂ ਪਤਾ ਹੋਊਗਾ। ਤੇ ਉਹਨਾਂ ਨੂੰ ਵੀ ਜੋ ਵੀ ਇੰਡੀਆ 'ਚ ਆਏ ਆ, ਬਾਹਰ ਵੀ ਹੈ, ਚੱਲ ਰਹੀ ਹੈ ਮੂਵੀ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਜੇਕਰ ਆਪਾਂ ਇੱਦਾਂ ਦੀ ਮੂਵੀ ਨੂੰ ਸਪੋਰਟ ਕਰਾਂਗੇ ਤਾਂ ਹੀ ਵੀ ਅੱਗੇ ਵਾਸਤੇ ਪ੍ਰੋਡਿਊਸਰ ਜਾਂ ਐਕਟਰ ਇਹ ਮੂਵੀ ਕਰਨਗੇ, ਨਹੀਂ ਤਾਂ ਫਿਰ ਨਾਚ ਗਿੱਧਾ ਕੰਜਰ ਖਾਨਾ ਚਾ ਚੱਲਦਾ ਹੀ ਰਹਿੰਦਾ।
Thank you ਗੱਲਬਾਤ ਕਰਨ ਦੇ ਲਈ।
ਫਿਲਮ ਬਹੁਤ ਵਧੀਆ ਜੀ।
ਹਾਂ।
ਸਾਨੂੰ ਪੂਰਾ ਚਾਅ ਸੀਗਾ ਕਿ ਤਰਸੇਮ ਜੱਸੜ ਦੀ ਮੂਵੀ ਅਸੀਂ ਬੜੇ ਟਾਈਮ ਤੋਂ ਫੋਲੋ ਕਰ ਰਹੇ ਹਾਂ ਬਾਈ ਨੂੰ, ਤੇ ਸਾਨੂੰ ਐ ਸੀਗਾ ਵੀ ਅਗਰ ਬਾਈ ਵਧੀਆ ਫਿਲਮ ਲੈ ਕੇ ਆਇਆ ਤਾਂ ਸਾਨੂੰ ਜ਼ਰੂਰ ਵੇਖਣੀ ਚਾਹੀਦੀ ਹੈ, ਉਹਦੇ ਨਾਲ ਬਾਈ ਨੂੰ ਵੀ ਹੰਗੂਰਾ ਮਿਲਦਾ। ਤੇ ਜੇ ਬਾਈ ਮੇਰੀ ਆਵਾਜ਼ ਸੁਣ ਰਿਹਾ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਤੁਸੀਂ ਫਿਲਮ ਬਣਾਤੀ ਹੈ ਇਤਿਹਾਸ, ਇਹ ਇਤਿਹਾਸ ਨੂੰ ਦਰਸਾਉਂਦੀ ਹੋਈ ਬਹੁਤ ਵਧੀਆ ਮੂਵੀ ਹੈ, ਤੇ ਸਕੂਲਾਂ ਕਾਲਜਾਂ ਵਿੱਚ ਬੜੇ ਵੱਡੇ ਪਰਦੇ ਤੇ ਜਾਂ ਕਹਿ ਦਈਏ ਬੜੇ ਵੱਡੇ ਲੈਵਲ ਤੇ ਲੋਕ ਇਹਨੂੰ ਦੇਖਣਗੇ, ਪ੍ਰਮੋਟ ਕਰਨਗੇ। ਅਸੀਂ ਆਪ ਬੜੀ ਪ੍ਰਮੋਟ ਕੀਤੀ ਹੈ, ਸਾਡਾ ਚੈਨਲ ਹੈਗਾ ਯੋਲੋ ਟੀਵੀ ਪੰਜਾਬੀ, ਅਸੀਂ ਆਪਣੇ ਚੈਨਲ ਦੇ ਥਰੂ ਵੀ ਪ੍ਰਮੋਟ ਕੀਤੀ ਹੈ ਮੂਵੀ ਇਹ। ਤੇ ਮੈਂ ਸਾਰਿਆਂ ਨੂੰ ਇਹੀ ਰਿਕਮੈਂਡ ਕਰਨਾ ਚਾਹੂੰਗਾ ਕਿ ਮੂਵੀ ਬਹੁਤ ਸੋਹਣੀ ਹੈ, ਆਪਣੇ ਇਤਿਹਾਸ ਨੂੰ ਦਰਸਾਉਂਦੀ ਹੈ। ਪਹਿਲਾਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ ਨੌਵੀਂ ਦਸਵੀਂ 'ਚ ਕਿ ਕਾਮਾਗਾਟਾ ਮਾਰੂ ਜਹਾਜ਼ ਕੀ ਹੈਗਾ, ਪਰ ਅੱਜ ਪ੍ਰੈਕਟੀਕਲੀ ਦੇਖਿਆ ਕਿ ਵਾਕਈ ਕੀ ਅਸਲੀਅਤ ਹੈਗੀ ਸਾਡੇ ਅ, ਪੰਜਾਬੀਆਂ ਨੇ, ਸਾਡੀ ਸਿੱਖ ਕੌਮ ਨੇ ਉਹਨਾਂ ਵਾਸਤੇ ਕੀ, ਉਸ ਚੀਜ਼ ਵਾਸਤੇ ਕੀ ਸੰਘਰਸ਼ ਕੀਤਾ, ਕੀ ਨਹੀਂ ਕੀਤਾ ਹੈਗਾ। ਅੱਜ ਵੈਨਕੂਵਰ ਦੇ ਵਿੱਚ ਬਾਹਰ ਬਹੁਤ ਸਾਰੇ ਲੋਕ ਗਏ ਆ ਤੇ ਬੜੇ ਉੱਥੇ ਕਹਿ ਦਈਏ ਵੀ ਆਪਦੀ ਅ, ਸੰਘਰਸ਼ ਕਰ ਰਹੇ ਆ ਨਾ, ਮਿਹਨਤ ਦੀ ਕਮਾਈ ਕਰ ਰਹੇ ਆ, ਉਹ ਇਹਨਾਂ ਦੇ ਬਦੌਲਤ ਹੀ ਗਏ ਆ, ਕਿਉਂਕਿ ਇਹਨਾਂ ਨੇ ਪਹਿਲਾਂ ਪੈਰ ਰੱਖਿਆ ਤੇ ਇਹਨਾਂ ਨੇ ਸੰਘਰਸ਼ ਲੜਿਆ ਤੇ ਜਿਹੜੀ ਹੈਗੀ ਉਹ ਜੰਗ ਜਿੱਤੀ ਹੈ। ਤੇ ਅੱਜ ਅ, ਕਹਿ ਦਈਏ ਪਹਿਲਾਂ ਆਪਾਂ ਨੂੰ ਵੋਟਾਂ ਨਹੀਂ ਪਾਉਣ ਦਾ ਅਧਿਕਾਰ ਹੁੰਦਾ ਸੀਗਾ ਤੇ ਅੱਜ ਆਪਣੇ ਚੌਵੀ ਵੀਹ ਤੋਂ ਪੱਚੀ ਮੇਰੇ ਖਿਆਲ ਐਮਪੀ ਵੀ ਬਣੇ ਆ ਉੱਥੇ ਪੰਜਾਬ ਦੇ, ਤੇ ਬਹੁਤ ਬੜੀ ਮਾਣ ਵਾਲੀ ਗੱਲ ਹੈ, ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਜਿੰਨੀ ਵੀ ਕਾਮਾਗਾਟਾ ਮਾਰੂ ਦੀ ਟੀਮ ਹੈਗੀ ਸਾਰੀ ਵਧਾਈ ਦੀ ਪਾਤਰ ਹੈ। ਤੇ ਮੈਂ ਸਾਰੇ ਲੋਕਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਜਿਹੜੇ ਇਸ ਚੈਨਲ ਤੇ ਇਸ ਵੀਡੀਓ ਨੂੰ ਦੇਖ ਰਹੇ ਆ, ਤੁਸੀਂ ਇੱਕ ਵਾਰ ਇਹ ਮੂਵੀ ਜ਼ਰੂਰ ਦੇਖੋ, ਤੁਹਾਨੂੰ ਕੁਛ ਨਾ ਕੁਛ ਕਹਿ ਦਈਏ ਵੀ ਤੁਹਾਡੇ ਪੈਸੇ ਦਾ ਜ਼ਰੂਰ ਮੁੱਲ ਪਊਗਾ, ਤੁਹਾਨੂੰ ਵਾਕਈ ਫੀਲ ਹੋਊਗਾ ਕਿ ਵਾਕਈ ਕੋਈ ਚੀਜ਼ ਅ, ਸਿਨੇਮੇ ਦੇ ਵਿੱਚ ਬੜੀ ਵਧੀਆ ਅ, ਬਣ ਕੇ ਆਈ ਹੈ ਤੇ ਲੋਕ ਬੜੇ ਵੱਡੇ ਪਰਦੇ ਤੇ ਦੇਖ ਰਹੇ ਆ ਤੇ ਪਿਆਰ ਦੇ ਰਹੇ ਆ ਇਸ ਚੀਜ਼ ਨੂੰ। ਬਹੁਤ ਬਹੁਤ ਧੰਨਵਾਦ ਜੀ।
ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਫਿਲਮ ਬਹੁਤ ਵਧੀਆ ਤੀ ਜੀ।
ਹੂੰ।
ਬਾਕੀ ਪੰਜਾਬੀਆਂ ਨੂੰ ਤਾਂ ਆਹੀ ਬੇਨਤੀ ਵੀ ਦੇਖਣੀ ਚਾਹੀਦਾ ਜੀ, ਆਪਣੇ ਇਤਿਹਾਸ ਬਾਰੇ ਹੈ ਜੀ ਸਾਰੀ, ਵੀ ਆਪਣੇ ਪੰਜਾਬੀਆਂ ਨੇ ਕਿੱਕਣਾ ਮਤਲਬ ਮਿਹਨਤ ਕਰੀ ਹੈ ਉੱਥੇ ਜਾ ਕੇ, ਜੋ ਵੀ ਹੈ ਆਪਣਾ ਜੋ ਅੱਜ ਉੱਥੇ ਸਾਰੇ ਬੈਠੇ ਆ, ਕਿਸ ਕਾਰਨ ਬੈਠੇ ਆ, ਸਾਰਾ ਕੁਝ ਦਿਖਾਇਆ ਵਾ ਜੀ ਫਿਲਮ 'ਚ। ਦੇਖਣੀ ਚਾਹੀਦੀ ਹੈ ਜੀ ਫਿਲਮ।
ਅੱਜ ਕੱਲ ਜਿਹੜਾ ਯੂਥ ਆ, ਉਹਨਾਂ ਦੇ ਵਿੱਚ ਬੜਾ ਕਰੇਜ਼ ਆ ਕਿ ਬਾਹਰ ਜਾਣਾ ਹੈ, ਬਾਹਰ ਜਾਣਾ। ਮੈਨੂੰ ਲੱਗਦਾ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਇਸ ਦੇ ਬਾਰੇ ਕਿ ਸਾਡਾ ਇਤਿਹਾਸ ਕੀ ਸੀ।
ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ ਜੀ, ਬਹੁਤ ਘੱਟ ਸਟੂਡੈਂਟਸ ਨੂੰ ਪਤਾ ਹੋਊਗਾ ਵੀ ਮਤਲਬ ਪਿੱਛੇ ਇਤਿਹਾਸ ਕਿਹੜਾ ਉੱਥੇ ਬੈਠੇ ਅੱਜ ਕਨੇਡਾ 'ਚ। ਬਾਕੀ ਉਹਨਾਂ ਵਾਸਤੇ ਸਪੈਸ਼ਲ ਦੇਖਣੀ ਚਾਹੀਦੀ ਹੈ ਵੀ ਕਿੰਨੀ ਮਿਹਨਤ ਕਰੀ ਹੈ ਆਪਣੇ ਪੁਰਾਣੇ ਬਜ਼ੁਰਗਾਂ ਨੇ ਜੀ।
ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਫਿਲਮ ਦੇਖੋ ਜੀ, ਵਧੀਆ ਫਿਲਮ ਬਣੀ ਵੀ ਹੈ ਜੀ।
Thank you ਗੱਲਬਾਤ ਕਰਨ।